ਸਮਰਾਲਾ ਦੇ ਨਜ਼ਦੀਕੀ ਪਿੰਡ ਟੋਡਰਪੁਰ ਵਿਖੇ ਬੀਤੀ ਰਾਤ 2 ਵਜੇ ਪਿੰਡ ਦੀ ਘਰ ਦੀ ਛੱਤ ਦੇ ਉੱਪਰ ਜੰਗਲੀ ਜਾਨਵਰ ਚੀਤਾ ਦਿਖਾਈ ਦਿੱਤਾ ਜਿਸ ਤੋਂ ਬਾਅਦ ਪਿੰਡ ਦੇ ਵਿੱਚੋਂ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਿਸ ਦੀ ਸੀਸੀਟੀਵੀ ਫੁਟੇਜ ਹੈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਅਤੇ ਅੱਧੀ ਰਾਤ 3 ਵਜੇ ਪਿੰਡ ਵਾਸੀ ਇਕੱਠੇ ਹੋ ਗਏ ਨੇ ਅਤੇ ਪਿੰਡ ਵਾਸੀਆਂ ਨੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਲਾਊਡ ਸਪੀਕਰ ਦੇ ਰਾਹੀਂ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾਈ ਗਈ ਕਿ ਪਿੰਡ ਦੇ ਵਿੱਚ ਜੰਗਲੀ ਜਾਨਵਰ ਚੀਤਾ ਆ ਗਿਆ ਤੇ ਆਪਣਾ-ਆਪਣਾ ਬੱਚਿਆਂ ਦਾ ਤੇ ਆਪਣੇ ਪਾਲਤੂ ਜਨਮਰਾ ਦਾ ਧਿਆਨ ਰੱਖੋ ਇਸ ਦੀ ਸੂਚਨਾ ਸਮਰਾਲਾ ਪੁਲਿਸ ਅਤੇ ਸਬੰਧਤ ਵਿਭਾਗ ਨੂੰ ਵੀ ਦਿੱਤੀ ਗਈ ਹੈ ਤਾਂ ਸਵੇਰੇ ਤੜਕਸਾਰ ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਗਈ ਜੀ ਮੇਰਾ ਨਾਮ ਹੈ ਗੁਰਦੇਵ ਸਿੰਘ ਜੀ ਪਿੰਡ ਸੈਂਟ ਡਰਾਈਵਰ ਜੀ ਕੀ ਹੋਇਆ ਕੀ ਘਟਨਾ ਹੋਈ ਇਹ ਰਾਤ ਨੂੰ ਦੀ 2 ਵਜੇ ਉੱਪਰੋਂ ਆਵਾਜ਼ ਦੀ ਆਉਣ ਲੱਗੀ ਹੋਰੇ ਲੋੜ ਦੀ ਵੀ ਅਸੀਂ ਵੀ ਚਲੋ ਦੇਖੀਏ ਕਿ ਇਹ ਮੈਂ ਕੈਮਰਾ ਚੈੱਕ ਕੀਤੇ ਤਾਂ 2 ਵਜੇ ਦੇਖਿਆ ਵੀ ਕੈਮਰੇ ਚੱਟਾ ਸੀਗਾ ਉਹ ਇੱਕ ਬੰਦੀ ਗਲਤ ਇਹ ਆ ਗਿਆ ਆ ਰਹਾ ਦੀ ਜੀ ਇਹ ਕਿੰਨੇ ਕੁ 2 ਵਜੇ ਦੇਖਿਆ 2 ਵਜੇ ਪੂਰੇ ਜੀ ਪਰ ਉਹ ਕਿੰਨੇ ਕੁ ਟਾਈਮ ਰਿਹਾ ਉਹ ਕੋਠੇ ਤੇ ਰਿਹਾ ਘੱਟੋ ਘੱਟ 11 12 ਮਿੰਟ ਉਸ ਤੋਂ ਬਾਅਦ ਮੇਰੇ ਅਮਲੀਆਂ ਉਹ ਸਾਹਮਣੇ ਗੱਡੀ ਖੜੀ ਹੋਈ ਉਹ ਥੱਲੇ ਵੜ ਗਿਆ ਤੇ ਉਸ ਤੋਂ ਬਾਅਦ ਫੇਰ ਨਹੀਂ ਦੇਖਿਆ ਰਿਹਾ ਪਹਿਲਾਂ ਵੀ ਦੇਖਿਆ ਸੀ ਇਹ ਪਹਿਲਾਂ ਨਹੀਂ ਦੇਖਿਆ ਪਰ ਸੋਨ ਕੀ ਦੋ ਕੁੱਤੇ ਜਰੂਰ ਪਾਣੇ ਉਧਰ ਕਲੋਨੀਆ ਚ ਖਾਦੇ ਨੇ ਜੀ ਕਹੇ ਜਾਨਵਰ ਨੇ ਤੁਹਾਡੇ ਘਰੇ ਵੀ ਤਾਂ ਜਰੂਰ ਕੋਈ ਨੁਕਸਾਨ ਤਾਂ ਹੋਇਆ ਤੇ ਤੁਸੀਂ ਫਿਰ ਉਸ ਤੋਂ ਬਾਅਦ ਕੀ ਕੀਤਾ ਬਾਹਰ ਲਾਗਪਾ ਘਰ ਦੇ ਗਏ ਉਹਨਾਂ ਨੂੰ ਇਤਲਾ ਦੇ ਦਿੱਤੀ ਜੀ ਕਰੋ ਆਪਣਾ ਥੋੜਾ ਲੋਸਮੈਂਟ ਪ੍ਰੋਵਾਈਡ ਲੋਸਮੈਂਟ ਦੀ 10 ਤੋਂ 50 60 ਤੱਕ ਮੈਂ ਲੋਸਮੈਂਟ ਕਰਾਤੀ ਸੀ ਜੀ ਤੇ ਹੁਣ ਕੀ ਅੱਗੇ ਬਿਲਡ ਹੋਇਆ ਉਹ ਕੀ ਨਕਲ ਆਇਆ ਸਰਪੰਨਾ ਕਾਲਾ ਕਰਵਾਇਆ ਫੜਿਆ ਜਾਵੇ ਨੂੰ ਚਲੋ ਕੋਈ ਅੱਜ ਚਲੋ ਨੁਕਸਾਨ ਹੋਣਾ ਬੱਜ ਜਾਵੇ ਕਹਿੰਦਾ ਮੈਂ ਤੁਹਾਡੇ ਮੈਂ ਨੰਦਜੀਤ ਸਿੰਘ ਆ ਜੀ ਕਿਹ ਕੀ ਮਾਮਲਾ ਹੈ ਤੁਹਾਡੇ ਕੋਲ ਚਿੱਟਾ ਆ ਗਿਆ ਸਾਡੇ ਮੇਰੀ ਮਸੀ ਸਰਪੰਚਾ ਦੋ ਨੰਬਰ ਪਰ ਤੇ ਸਾਨੂੰ ਸਵੇਰ ਹੀ ਅੱਜ ਸੂਚਨਾ ਮਿਲੀ ਤੇ ਜਗਰ ਸਿੰਘ ਦੇ ਮਕਾਨ ਦੇ ਵਿੱਚ ਚਿੱਟਾ ਦੇਖਿਆ ਗਿਆ ਵੀਡੀਓ ਵੀ ਉਹਦੇ ਸੀਸੀਟੀਵੀ ਕੈਮਰੇ ਤੇ ਸੀ ਬਾਹਰ ਨੂੰ ਹੋਈ ਪੂਰੇ ਨਗਰ ਨੂੰ ਮੰਨ ਲਓ ਸਾਰੇ ਜਿਹਨਾਂ ਦੇ ਨਗਰ ਦੇ ਵਿੱਚ ਨਗਰ ਦੇ ਸਾਰਿਆਂ ਕੋਲ ਵੱਲੋਂ ਭੇਜ ਦਿੱਤੀ ਗਈ ਹੈ ਤੇ ਨਾਲ ਹੀ ਅਸੀਂ ਪੁਲਿਸ ਚੌਕੀ ਫੇਡੋ ਦੇ ਇੰਚਾਰਜ ਸਰਦਾਰ ਮਨਸਿਹਰ ਸਿੰਘ ਫਿਕਰ ਕਰਤਾ ਵੀ ਇਦੋਂ ਦਾ ਵੇਲੇ ਨਾਲ ਹੀ ਉਹਨਾਂ ਨੇ ਕੋਰੇ ਦੇ ਅਫਸਰ ਮਨਪ੍ਰਵਾਦ ਨੂੰ ਚੁਤਣਾ ਦਿੱਤੀ ਤੇ ਉਹ ਸਾਡੇ ਕੋਲ ਇਸ ਟਾਈਮ ਅਸਰ ਤੋਂ ਸੰਭਾਲਾ ਹੈ ਪ੍ਰੇਤ ਪ੍ਰਸਿੰਘ ਦੀ ਪੰਚੇ ਮਲੇ ਜੀ ਦੇ ਨਾਲ ਤੇ ਉਹਨਾਂ ਨੇ ਆ ਕੇ ਉਹ ਜਿਹੜੀ ਫੋਟੋ ਹੈ ਸੀਸੀਟੀਵੀ ਕੈਮਰੇ ਦੀ ਆਪ ਵੀ ਦੇਖਿਆ ਤੇ ਇਹ ਪੂਰੇ ਵਿਸ਼ਵਾਸ ਦੇ ਨਾਲ ਮੰਨਿਆ ਗਿਆ ਕਿ ਇਹ ਵਾਕਈ ਕੀਤਾ ਹੀ ਹੈ ਹਾਂਜੀ ਅਸੀਂ ਪਿੰਡ ਟੋਡਰਪੁਰ ਪਹੁੰਚੇ ਹਾਂ ਜੀ ਇੱਥੇ ਸਾਨੂੰ ਤਲਾਬ ਮਿਲ ਗਿਆ ਜੀ 치ਤਾ ਮਤਲਬ ਆ ਗਿਆ ਸਰ ਨੱਗਰ ਸਿੰਘ ਦੇ ਘਰੇ ਅਸੀਂ ਮਹਿਕਮੇ ਨੂੰ ਸੰਬੰਧਿਤ ਮਹਿਕਮੇ ਨੂੰ ਫੌਰਨ ਕਰਤਾ ਜੀ ਉਹ ਵੀ ਪਹੁੰਚ ਰਹੇ ਨੇ ਇਸ ਸਮੇਂ ਵੀ ਜੀ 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 ਕੈਮਰੇ ਸਾਡੇ ਮਨ ਲੋ ਫੁਟੇਜ ਕੱਢ ਰਹੇ ਆ ਸੁਧਾਰ ਰਹੇ ਆ ਇਸ ਤੋਂ ਅੱਗੇ ਵੀ ਅਸੀਂ ਕੈਮਰੇ ਦੇਖ ਰਹੇ ਆ ਉਹ ਜਾਨਵਰ ਵਗੈਰਾ ਦਾ ਕਿਸੇ ਦਾ ਕੋਈ ਹੰਮਲ ਨਹੀਂ ਚਲਿਆ ਜਿਵੇਂ ਉਹ ਲੇਟੈਸਟ ਸੁਣੀ ਪਤਾ ਲੱਗਿਆ ਵੀ ਕੁ ਦਿਨ ਪਹਿਲਾਂ ਦੋ ਡੌਗੀਆਂ ਨੂੰ ਇਹਨਾਂ ਨੇ ਇਹ ਮਨ ਲੋ ਖਾਦਾ ਪਰ ਨਾਰਮਲੀ ਲੱਗੇ ਸੀ ਇਹ ਪਿੰਡੇ ਵਸੇ ਵੀ ਚਲੋ ਕੋਈ ਗਲਤ ਕੋਈ ਗੱਲਬਾਤ ਨਾ ਹੋਵੇ ਔਰ ਇਹ ਨੂੰ ਯਕੀਨ ਹੋ ਗਿਆ ਵੀ ਇੱਥੇ ਜਰੂਰ ਆਇਆ ਹੋਇਆ ਜਾਨਵਰ ਚਿਤਾ ਜੀ ਇਹ ਨੂੰ ਮੈਡੀਕਲ ਸਟੈਂਡ ਵਿੱਚ ਕੋਈ ਮੁਸ਼ਕਿਲ ਆਇਆ ਜਾਂਦਾ ਦੋਲ ਫੋਲ ਫੋਲ ਕੋ ਨੱਕਾ ਲਗਾਇਆ ਜਾ ਰਿਹਾ ਬਿਲਕੁਲ ਸਰ ਬਿਲਕੁਲ ਜੀ ਸਾਡੀ ਮੁਲਾਜ਼ਮ ਪਹੁੰਚ ਚੁੱਕੇ ਨੇ ਜਿਸ ਵੰਦੇ ਮੈਕਨਾਂ ਵੀ ਆ ਗਏ ਸੀ ਜਲਦੀ ਕਵਰ ਕਰ ਲਾਂਗੇ ਪਿੰਡ ਵਾਲੇ ਕੀ ਕਹਿਣਾ ਕਰਦੇ ਪਿੰਡ ਵਾਸੀ ਤਾਂ ਮਤਲਬ ਸਤਿਥੇਤ ਰਹਿੰਦੇ ਜੇਤੇ ਕਦੇ ਦਿਖਾਈ ਦੇਂਦਾ ਤੁਰਤ ਸਾਨੂੰ ਦੱਸਣ ਜੀ ਲੱਗਦਾ ਕਿ ਬਣਾ ਗੱਲੋ ਜੀ ਜੀ ਹੋ ਗਈ ਜੀ ਡੀਐਫਓ ਸਾਹਿਬ ਨਾਲ ਵੀ ਉਹ ਵੀ ਉਹ ਵੀ ਪਹੁੰਚ ਰਹੇ ਨੇ ਜੇ ਚਿਤਾ ਦਿਖਦਾ ਤਾਂ ਉਹ ਨੂੰ ਫੌਰੀ ਦੀ ਤਿਆਰੀ ਕੀਤੀ ਜਾਣਾ ਮੇਰੇ ਕੋਲ ਰੇਂਜ ਅਫਸਰ ਦਾ ਮੇਰੀ ਆਪਣੀ ਗੱਲ ਹੋਈ ਹੈ ਰਸਤੇ 'ਚ ਨੇ ਪੁੱਛਾਇਆ ਇਹਨਾਂ ਕੋਈ ਟੀਮ ਹੈ ਜੀ ਇਹ ਫੋਰਸ ਆ ਜਿਹਨੂੰ ਪੂਰੇ ਤਰੀਕੇ ਨਾਲ ਨਿਰਪੱਖ ਕਰਨਗੇ ਇਹਨੂੰ ਫੜਨਗੇ ਜੀ ਬਿਨਾਂ ਨੁਕਸਾਨ ਤੋਂ ਜੀ